ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Abohar ਵਿੱਚ ਇੱਕ ਨੌਜਵਾਨ ਦੀ ਡੈੱਡ ਬੋਡੀ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਘਰੋਂ ਕੁਝ ਸਮਾਨ ਲੈਣ ਦੇ ਲਈ ਗਿਆ ਸੀ ਤੇ ਉਸ ਦੀ ਸਵੇਰ ਨੂੰ ਉਸ ਦੀ ਡੈੱਡ ਬੋਡੀ ਝਾੜੀਆਂ ਦੇ ਵਿੱਚੋਂ ਪ੍ਰਾਪਤ ਹੋਈ। ਮਾਮਲਾ ਅਬੋਹਰ ਦੇ ਸਰਾਭਾ ਨਗਰ ਦਾ ਹੈ, ਜਿੱਥੇ ਨੌਜਵਾਨ ਦੀ ਖੂ.ਨ ਦੇ ਨਾਲ ਲੱ.ਥ.ਪੱਥ ਲਾਸ਼ ਬਰਾਮਦ ਹੋਈ। ਇਲਾਕੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਰਾਤ ਨੂੰ ਘਰੋਂ ਕੁਝ ਸਮਾਨ ਲੈਣ ਲਈ ਗਿਆ ਸੀ ਅਤੇ ਘਰ ਵਾਪਸ ਨਹੀਂ ਆਇਆ। ਪਰਿਵਾਰ ਵੱਲੋਂ ਉਸ ਦੀ ਭਾਲ ਵੀ ਕੀਤੀ ਗਈ ਪਰ ਨਹੀਂ ਮਿਲਿਆ। ਸਵੇਰ ਨੂੰ ਉਸ ਦੀ ਲਾਸ਼ ਦੇ ਸਬੰਧ ਵਿੱਚ ਪਰਿਵਾਰ ਨੂੰ ਪਤਾ ਲੱਗਾ। 27 ਸਾਲ ਦੇ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੀ ਮਦਦ ਦੇ ਨਾਲ ਲਾਸ਼ ਨੂੰ ਮੋਰਚਰੀ ਵਿੱਚ ਰਖਵਾਇਆ ਤੇ ਪੁਲਿਸ ਤੋਂ ਉਸ ਦੇ ਕਾਤਲਾਂ ਨੂੰ ਲੱਭ ਕੇ ਉਹਨਾਂ ਉੱਪਰ ਕਾਰਵਾਈ ਕਰਨ ਦੀ ਮੰਗ ਕੀਤੀ। ਪਰਿਵਾਰ ਨੇ ਕਿਹਾ ਕਿ ਉਹਨਾਂ ਦੇ ਲੜਕੇ ਦਾ ਕਿਸੇ ਦੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਸੀ। ਬੀਤੀ ਰਾਤ ਤੋਂ ਹੀ ਉਹ ਉਸ ਦੀ ਭਾਲ ਕੀਤੀ ਕਰ ਰਹੇ ਸਨ ਅਤੇ ਅੱਜ ਸਵੇਰੇ ਉਸ ਦੀ ਲਾਸ਼ ਝਾੜੀਆਂ ਵਿੱਚੋਂ ਮਿਲੀ। ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਲੜਕੇ ਦਾ ਕਤਲ ਕੀਤਾ ਗਿਆ। ਉਧਰ ਐਸਪੀ ਅਸ਼ਵੰਤ ਸਿੰਘ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚੇ। ਉਹਨਾਂ ਕਿਹਾ ਕਿ ਪੁਲਿਸ ਹਰ ਪੱਖੋਂ ਜਾਂਚ ਕਰ ਰਹੀ ਹੈ। ਉਹਨਾਂ ਭਰੋਸਾ ਦਿੱਤਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਐਸਪੀ ਅਸ਼ਵੰਤ ਸਿੰਘ ਨੇ ਇਸ ਦੇ ਸਬੰਧ ਵਿੱਚ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸੁਖਪ੍ਰੀਤ ਆ।
ਤੁਸੀਂ ਕਿੱਥੇ ਰਹਿੰਦੇ ਹੋ?
ਆਏ ਮਲੂਕਪੁਰ।
ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ?
ਮੰਨੂ।
ਕੀ ਗੱਲ ਕੀ ਹੋਈ ਸੀ?
ਕੁਛ ਵੀ ਨਹੀਂ, ਘਰੋਂ ਚੰਗਾ ਭਲਾ ਗਿਆ ਦਹੀਂ ਫੜਾ ਕੇ ਵੀਰੇ। ਪਤਾ ਹੀ ਨਹੀਂ ਤੜਕੇ ਝਾੜਾਂ 'ਚ ਮੁੱਕੇ ਨੂੰ ਹੀ ਚੱਕਿਆ।
ਕੀ ਲੱਗਦਾ ਹੈ, ਉਹਦੀ ਮੌਤ ਹੋਈ ਹੈ ਜਾਂ ਕੋਈ ਮਰਡਰ ਹੋਇਆ ਜੀ?
ਆਏ ਨਹੀਂ ਜੀ, ਗੋਡੇ ਗਾਡੇ ਪਤਾ ਨਹੀਂ ਟੁੱਟੇ ਪਏ ਆ, ਮੂੰਹ ਮਾਂ ਪਿੱਸਿਆ ਪਿਆ ਉਹਦਾ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ?
ਮਾਰਿਆ ਕਿਸੇ ਨੇ ਜੀ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਸਾਡਾ ਇਨਸਾਫ ਮਿਲਣਾ ਚਾਹੀਦਾ ਜੀ।
ਮਾਈਕ ਦੋ, ਮੈਂ ਲਾਈ ਦੇਵਾਂ ਕੱਲ।
ਫਿਰ ਪਿੱਛੇ ਗੱਲ। ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਸਿੰਘ ਬਾਈ ਜੀ।
ਮਨਪ੍ਰੀਤ ਜੀ, ਕੀ ਕੀ ਨਾਮ ਹੈ ਮ੍ਰਿਤਕ ਦਾ?
ਮੰਨੂ ਸਿੰਘ ਨਾਂ ਜੀ।
ਠੀਕ ਹੈ, ਕਿੱਥੇ ਰਹਿੰਦੇ ਸੀ ਉਹ?
ਸੀਡ ਫਾਰਮ ਰਹਿੰਦੇ ਸੀਗੇ ਜੀ।
ਕੀ ਗੱਲ ਹੋਈ ਉਹਨਾਂ ਦੀ ਲਾਸ਼?
ਗੱਲਬਾਤ ਚੰਗਾ ਭਲਾ ਘਰੋਂ ਗਿਆ ਜੀ।
ਕਦੋਂ ਜੀ?
ਕੱਲ ਸ਼ਾਮ ਨੂੰ।
ਠੀਕ ਹੈ।
ਤੇ ਘਰੋਂ ਸਮਾਨ ਫੜਾ ਕੇ ਦੁਕਾਨ ਤੋਂ ਬਾਅਦ ਚ ਗਿਆ। ਮੁੜ ਕੇ ਲੱਭਦੇ ਵੀ ਫਿਰੇ ਚਾ ਰਾਤ, ਸਾਰੀ ਰਾਤ। ਤੜਕੇ ਸਾਨੂੰ 8-9 ਵਜੇ ਮਿਲਿਆ ਮੁੱਕੇ।
ਠੀਕ ਹੈ।
ਤੇ ਉਹਦਾ ਮਰਡਰ ਹੋਇਆ ਜੀ।
ਕੀ ਕੰਮ ਕਰਦਾ ਸੀ ਉਹ?
ਆ Auto ਚਲਾਉਂਦਾ ਸੀਗਾ ਜੀ।
ਕਿਹਦੇ ਸ਼ੱਕ ਹੈ ਕਿਸੇ ਦੇ?
ਸ਼ੱਕ ਕਿਸੇ ਦੇ ਨਹੀਂ ਜੀ।
ਠੀਕ ਹੈ।
ਹਾਂਜੀ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੀਦਾ ਸਾਨੂੰ ਜੀ।
ਨਹੀਂ, ਪਤਾ ਤਾਂ ਮੈਨੂੰ ਨਹੀਂ, ਮੈਨੂੰ ਤਾਂ ਨਹੀਂ ਲੱਗਾ ਕੋਈ ਵੀ ਪਤਾ। ਮੈਨੂੰ ਤਾਂ ਫੋਨ ਕੀਤਾ ਗਿਆ ਸੀ ਮੇਰੇ ਭਤੀਜੇ ਨੇ ਵੀ ਉਹ ਕਹਿੰਦੇ ਵੀ ਐਂ ਕਰਕੇ ਮਾਮਾ ਐਂ ਗੱਲ ਹੋ ਗਈ ਤੇ ਆਇਓ। ਹਾਂ, ਸੱਟਾਂ ਸੁੱਟਾਂ ਮਾਰ ਕੇ ਉਹਨੂੰ ਵੀ ਮਾਰ ਗਏ ਤੇ ਤੂੰ ਘਰੇ ਆਇਆ। ਹਾਂਜੀ, ਝਾੜੀਆਂ ਜੀ।
ਕਿੰਨੀ ਕੁ ਉਮਰ ਕਿੰਨੀ ਕੁ ਹੈ?
27 ਸਾਲ ਜੀ।
ਕੀ ਕਰਦਾ ਸੀ?
ਟੈਂਪੂ ਚਲਾਉਂਦਾ ਸੀ, ਗੇੜੇ ਗੂੜੇ ਲਾਉਂਦਾ ਸੀ Auto ਵਿੱਚ।
ਕੱਲ ਕੱਲ ਦਾ ਗੈਪ ਸੀ ਜਾਂ ਮਤਲਬ?
ਰਾਤ ਦਾ ਜੀ, ਰਾਤ ਦਾ ਜੀ।
ਅੱਛਾ, ਕੀ ਕੁਝ ਕਹਿ ਕੇ ਗਿਆ ਸੀ ਪਰਿਵਾਰਕ ਮੈਂਬਰਾਂ ਨੂੰ ਜਾਂ?
ਨਹੀਂ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ। ਹਾਂ, ਮੈਨੂੰ ਨਹੀਂ ਪਤਾ। ਮੇਰਾ ਭਾਣਜਾ।
ਕੀ ਲੱਗਦਾ, ਮਰਡਰ ਹੋਇਆ ਜਾਂ ਵੈਸੇ ਡੈਥ ਹੋਈ ਹੈ?
ਹਾਂ, ਮਾਰਿਆ ਗਿਆ ਜੀ, ਮਾਰੇ ਗਿਆ ਤਾਂ ਪਤਾ ਲੱਗਣਾ, ਸ਼ੋਰੀ ਨੂੰ ਪਤਾ ਲੱਗਣਾ, ਸੱਟਾਂ ਵੱਜੀਆਂ, ਗੋਡੇ ਟੁੱਟੇ ਜੀ।
ਪੁਲਿਸ ਨੂੰ ਕੀ ਡਿਮਾਂਡ ਕਰਦੇ ਹੋ?
ਅਸੀਂ ਕਹਿੰਦੇ ਇਨਸਾਫ ਦੇ ਦਿਓ ਬਸ ਸਾਨੂੰ ਜੀ। ਹਾਂਜੀ।
ਸਰ, ਕਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸਰਾਭਾ ਨਗਰ?
ਇਹ ਜੀ ਹਸਪੀਟਲ ਤੋਂ ਹੀ ਸਾਨੂੰ, ਸਿਵਲ ਹਸਪੀਟਲ ਅਬੋਹਰ ਤੋਂ ਹੀ ਸਾਨੂੰ ਇਤਲਾਹ ਮਿਲੀ ਸੀ ਕਿ ਪਰਿਵਾਰ ਵਾਲੇ ਇੱਕ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਏ ਆ। ਤਾਂ ਇਤਲਾਹ ਮਿਲਣ ਤੇ ਅਸੀਂ ਇੱਥੇ ਪਹੁੰਚੇ, ਮੈਂ ਪਹੁੰਚਿਆ ਤੇ ਥਾਣੇ ਦੀ ਟੀਮ ਵੀ ਪਹੁੰਚੀ ਹੈ। ਆ ਕੇ ਜਦੋਂ ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ ਹੈ ਤਾਂ ਪਤਾ ਲੱਗਿਆ ਵੀ ਮੰਨੂ ਸਿੰਘ ਨਾਂ ਦਾ ਇੱਕ ਵਿਅਕਤੀ ਸੀਗਾ, ਕੱਲ ਤਕਰੀਬਨ ਘਰੋਂ 8-9 ਵਜੇ ਕੁਝ ਬਾਜ਼ਾਰ ਤੋਂ ਸਮਾਨ ਲੈਣ ਗਿਆ ਸੀਗਾ ਤੇ Auto ਚਲਾਉਣ ਦਾ ਕੰਮ ਉਹ ਕਰਦਾ ਸੀਗਾ। ਤੇ ਅੱਜ ਸਵੇਰੇ ਉਹਨਾਂ ਨੂੰ ਕਿਸੇ ਨੇ ਇਤਲਾਹ ਦਿੱਤੀ ਕਿ ਘਰ ਤੋਂ ਤਕਰੀਬਨ 100-150 ਮੀਟਰ ਦੂਰ ਜਿਹੜੀ ਉਹਦੀ ਡੈੱਡ ਬੋਡੀ ਪਈ ਹੈ, ਤੇ ਉਹਦੇ ਬੇਸ ਤੇ ਫਿਰ ਪਰਿਵਾਰ ਵਾਲੇ ਉਹਦੀ ਡੈੱਡ ਬੋਡੀ ਨੂੰ ਲੈ ਕੇ ਹਸਪਤਾਲ ਆਏ ਆ।
ਸਰ, ਕੀ ਲੱਗਦਾ ਉਹਦੇ ਚਿਹਰੇ ਦੇ ਉੱਪਰ ਨਿਸ਼ਾਨ ਹੈਗੇ ਨੇ ਸੱਟਾਂ ਦੇ?
ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਕ ਜੀ ਵੀ ਉਹਦੇ ਸਰੀਰ ਤੇ ਕੁਝ ਸੱਟਾਂ ਦੇ ਨਿਸ਼ਾਨ ਹੈਗੇ ਆ। ਉਹ ਅਸੀਂ ਹੁਣ ਪੋਸਟਮਾਰਟਮ ਕਰਵਾਉਨੇ ਆ ਜੀ, ਉਹਦੇ ਤੋਂ ਗੱਲ ਸਪਸ਼ਟ ਹੋ ਜੂਗੀ ਵੀ ਜੇ ਸੱਟਾਂ ਹੈਗੀਆਂ ਨੇ ਤਾਂ ਕਿੰਨੇ ਤਰ੍ਹਾਂ ਦੀਆਂ ਨੇ, ਕਿੱਥੇ ਕਿੱਥੇ ਸੱਟਾਂ ਹੈਗੀਆਂ ਨੇ, ਉਹ ਤੋਂ ਗੱਲ ਸਪਸ਼ਟ ਹੋਊਗੀ।
ਸਰ, ਮੁੱਢਲੀ ਜਾਣਕਾਰੀ ਕੀ ਲੱਗਦਾ, ਮਰਡਰ ਹੋਇਆ ਜਾਂ ਵੈਸੇ ਨੈਚੁਰਲ ਡੈਥ?
ਇਹ ਜੀ ਪਰਿਵਾਰ ਦੇ ਹਜੇ ਜਿਹੜੇ ਸਾਰੇ ਮੈਂਬਰ ਇੱਥੇ ਪਹੁੰਚੇ ਨਹੀਂ, ਸਾਰਿਆਂ ਨਾਲ ਗੱਲਬਾਤ ਕਰਕੇ ਜਿਹੜੇ ਉਹਦੇ ਨਾਲ ਰਹਿੰਦੇ ਸੀ ਵੀ ਘਰੋਂ ਕਿੰਨੇ ਵਜੇ ਗਿਆ ਹੈ, ਕਿੰਨੇ ਵਜੇ ਉਹਨਾਂ ਨੂੰ ਪਤਾ ਲੱਗਿਆ, ਉਹਦੇ ਤੋਂ ਇਹ ਗੱਲ ਸਪਸ਼ਟ ਹੋਊਗੀ। ਜੋ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਜਿਹੜੇ ਹਿਸਾਬ ਨਾਲ ਉਹ ਕਾਰਵਾਈ ਕਰਾਉਣੀ ਚਾਹਣਗੇ, ਉਸ ਹਿਸਾਬ ਨਾਲ ਇਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪਰਿਵਾਰਕ ਮੈਂਬਰ ਮਰਡਰ ਦੀ ਆਸ਼ੰਕਾ ਜਤਾ ਰਹੇ ਨੇ।
ਜੇ ਕੋਈ ਮਰਡਰ ਦੀ ਗੱਲ ਸਾਹਮਣੇ ਆਉਂਦੀ ਹੈ ਜੀ, ਬਕਾਇਦਾ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।